ਕਾਨੂੰਨ ਵਿਵਸਥਾ ਦੇ ਵਿੱਚ ਇੱਕ ਨਵੀਂ ਸੋਧ ਕੀਤੀ ਗਈ ਹੈਗੀ ਆ, ਇੱਕ ਸੌ ਚਾਰ ਧਾਰਾ ਲਾਗੂ ਕੀਤੀ ਗਈ ਹੈਗੀ ਆ। ਅਗਰ ਡਰਾਈਵਰ ਕੋਈ ਗਲਤੀ ਕਰਦੇ ਨੇ ਤਾਂ ਉਹਨਾਂ ਨੂੰ ਲੈ ਕੇ ਪਹਿਲਾਂ ਸਮਝੌਤਾ ਬਾਹਰੋਂ ਬਾਰੀ ਹੋ ਜਾਂਦਾ ਸੀ, ਜਿਸ ਨੂੰ ਲੈ ਕੇ ਕਾਨੂੰਨ ਦੇ ਵਿੱਚ ਇੱਕ ਸੋਧ ਕੀਤਾ ਗਿਆ, ਇੱਕ ਸੌ ਚਾਰ ਧਾਰਾ ਲਗਾਈ ਗਈ, ਜਿਸ ਨੂੰ ਲੈ ਕੇ ਡਰਾਈਵਰਾਂ ਨੇ ਹੜਤਾਲ ਕਰ ਦਿੱਤੀ ਗਈ ਹੈਗੀ ਆ। ਤਿੰਨ ਰੋਜ਼ਾ ਹੜਤਾਲ ਚੱਲ ਰਹੀ ਹੈਗੀ ਆ, ਜਿਸ ਨੂੰ ਲੈ ਕੇ ਪੰਪਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਭਾਰੀ ਭੀੜ ਤੁਹਾਨੂੰ ਦੇਖਣ ਨੂੰ ਮਿਲੇਗੀ ਔਰ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ, ਕਿਉਂਕਿ ਜਿਹੜੀ ਕਾਨੂੰਨ ਵਿਵਸਥਾ ਦੇ ਵਿੱਚ ਸੋਧ ਕੀਤੀ ਗਈ ਹੈਗੀ ਆ, ਇੱਕ ਸੌ ਚਾਰ ਧਾਰਾ ਲਗਾਈ ਗਈ ਹੈਗੀ ਆ, ਜਿਸ ਨੂੰ ਲੈ ਕੇ ਹੜਤਾਲ ਚੱਲ ਰਹੀ ਹੈਗੀ। ਅੱਜ ਦੂਜਾ ਦਿਨ ਹੈ ਹੜਤਾਲ ਦਾ। ਪੰਪਾਂ ਤੇ ਤੁਸੀਂ ਵੇਖ ਸਕਦੇ ਹੋ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਔਰ ਜਿਹੜੀਆਂ ਲੰਬੀਆਂ ਲੰਬੀਆਂ ਲਾਈਨਾਂ ਨੇ ਉਹ ਇਸ ਕਰਕੇ ਹੀ ਲੱਗੀਆਂ ਹੋਈਆਂ ਨੇ ਕਿਉਂਕਿ ਪੈਟਰੋਲ ਪੰਪਾਂ ਤੇ ਪੈਟਰੋਲ ਹੈ ਜਿਹੜਾ ਉਹ ਨਹੀਂ ਆ ਰਿਹਾ ਹੈਗਾ। ਸੋ ਤੁਸੀਂ ਤਸਵੀਰਾਂ ਰਾਹੀਂ ਵੇਖ ਸਕਦੇ ਹੋ ਕਿ ਪੰਪਾਂ ਦੇ ਉੱਤੇ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ, ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਹੈਗੀਆਂ, ਪੈਟਰੋਲ ਨੂੰ ਲੈ ਕੇ ਦਿੱਕਤਾਂ ਆ ਰਹੀਆਂ ਹੈਗੀਆਂ। ਕੀ ਕਹਿਣਾ ਚਾਹੁੰਦੇ?
ਇਹਨਾਂ ਹੁਣ ਸਰਕਾਰ ਨੂੰ ਚਾਹੀਦਾ ਇਹਦੇ ਵਾਸਤੇ, ਸਰਕਾਰ ਨੂੰ ਹੱਲ ਕਰਨਾ ਚਾਹੀਦਾ ਜਿਹੜਾ ਮੰਗ ਰਹੇ ਨੇ ਉਹ ਡਿਮਾਂਡਸ ਆ ਜਿਹੜੀ ਉਹਨਾਂ ਦੀ, ਉਹਨੂੰ ਪੂਰਾ ਕਰਨਾ ਚਾਹੀਦਾ। ਕਾਨੂੰਨ ਵਾਪਸ ਲੈਣਾ ਚਾਹੀਦਾ ਜਿਹੜਾ ਕਾਨੂੰਨ ਬਣਾਇਆ ਉਹਨਾਂ ਨੇ।
ਕਾਨੂੰਨ ਦੇ ਵਿੱਚ ਉਹਨਾਂ ਨੇ ਸੋਧ ਕੀਤਾ ਗਿਆ, ਇੱਕ ਸੌ ਚਾਰ ਧਾਰਾ ਲਗਾਈ ਗਈ ਹੈਗੀ ਆ, ਜਿਹਦੇ ਤਹਿਤ ਸੱਤ ਸਾਲ ਦੀ ਸਜ਼ਾ ਵੀ ਜਿਹੜੀ ਹੈਗੀ ਆ ਉਹ ਤੈਅ ਕੀਤੀ ਗਈ ਹੈਗੀ ਆ। ਕੀ ਕਹਿਣਾ ਚਾਹੁੰਦੇ?
ਉਹ ਗਲਤ ਆ, ਕਈ ਵਾਰ ਕਈ ਨਜਾਇਜ਼ ਫਸ ਜਾਂਦੇ ਨੇ ਵਿਚਾਰੇ, ਉਹ ਕੀ ਕਰਨਗੇ ਉਹਨਾਂ ਦੇ ਪਿੱਛੇ ਜਿਹੜੇ ਪਰਿਵਾਰ ਆ ਉਹ ਕੀ ਕਰੂਗਾ, ਉਹ ਵੀ ਸੱਚੇ ਨੇ ਵਿਚਾਰੇ ਆਪਣੇ।
ਇਹਦੇ ਨਾਲ ਲੱਗਦਾ ਜਿਵੇਂ ਹੜਤਾਲ ਹੋਈ ਹੈਗੀ ਆ ਵੀ ਸਬਜ਼ੀਆਂ ਦਾ ਰੇਟ ਵੀ ਵਧੂਗਾ ਹੁਣ, ਕਿਉਂਕਿ ਪੈਟਰੋਲ ਤਾਂ ਮਿਲੇ ਨਹੀਂ ਰਿਹਾ।
ਸਾਰਾ ਸਿਸਟਮ ਹੀ ਬੰਦ ਹੋ ਗਿਆ ਯਾਰ, ਹਰੇਕ ਚੀਜ਼ ਤਾਂ ਬੰਦ ਹੋ ਗਈ, ਕਿਉਂਕਿ ਹਰੇਕ ਚੀਜ਼ ਜਿਹੜਾ ਢੁਆਈ ਆ ਟਰੱਕਾਂ ਨਾਲ ਹੀ ਚੱਲਦੀ ਆ। ਟਰੱਕ ਜਿਹੜੇ ਰੀੜ੍ਹ ਦੀ ਹੱਡੀ ਨੇ ਆਰਥਿਕਤਾ ਦੀ, ਉਹਦੇ ਨਾਲ ਸਾਰਾ ਕੁਝ ਬੰਦ ਹੋ ਗਿਆ ਜੀ।
ਸੋ ਆਪਾਂ ਗੱਲਬਾਤ ਵੀ ਕੀਤੀ ਹੈਗੀ, ਇਹਨਾਂ ਨੇ ਵੀ ਕਿਹਾ ਕਿ ਜਿਹੜੀ ਪੈਟਰੋਲ ਨੂੰ ਲੈ ਕੇ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਕਿ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਕੀ ਲੱਗਦਾ ਤੁਹਾਨੂੰ ਪੈਟਰੋਲ ਦੀ ਕਹਿ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਹੈਗੀਆਂ, ਦਿੱਕਤਾਂ ਦਾ ਸਾਹਮਣਾ ਆ ਰਿਹਾ?
ਬਹੁਤ ਦਿੱਕਤ ਆ ਜੀ। ਮੇਰੇ ਕੋਲ ਵਰਕਸ਼ਾਪ ਦੇ ਵਿੱਚ ਡੀਜ਼ਲ ਭੱਠੀ ਚੱਲਦੀ ਹੈ, ਮੇਰਾ ਤਾਂ ਕੰਮ ਇਹ ਬੰਦ ਹੋ ਜਾਣਾ, ਜਿਵੇਂ ਚਾਰ ਪੰਜ ਦਿਨ ਵਾਸਤੇ ਇਹ ਬੰਦ ਕਰਨ ਨੂੰ ਕਹਿੰਦੇ ਨੇ, ਮੇਰਾ ਤਾਂ ਕੰਮ ਹੀ ਬੰਦ ਹੋ ਜਾਣਾ। ਅਤੇ ਮੇਰੇ ਕੋਲ ਵਾਹਨ ਵੀ ਹੈਗਾ ਡਿਲੀਵਰੀ ਕਰਨ ਵਾਸਤੇ ਅਤੇ ਕੰਮ ਦੇ ਵਿੱਚ ਬਹੁਤ ਇਫੈਕਟ ਪਊਗਾ ਜੀ।
ਅੱਛਾ, ਜਿਹੜੀ ਸੋਧ ਕੀਤੀ ਗਈ, ਇੱਕ ਸੌ ਚਾਰ ਧਾਰਾ ਲਗਾਈ ਗਈ ਹੈਗੀ ਆ, ਉਹਨੂੰ ਲੈ ਕੇ ਤੁਹਾਨੂੰ ਲੱਗਦਾ ਵੀ ਜਿਹੜੀ ਧਾਰਾ ਲਗਾਈ ਗਈ ਆ ਉਹ ਠੀਕ ਆ?
ਨਹੀਂ, ਧਾਰਾ ਦੇਖੋ, ਧਾਰਾ ਵੀ ਉਹਨਾਂ ਦਾ ਵੀ ਕੰਮ ਠੀਕ ਹੈ, ਪਰ ਡੀਜ਼ਲ ਹਰੇਕ ਨੂੰ ਮਿਲਣਾ ਚਾਹੀਦਾ। ਹੁਣ ਪੈਟਰੋਲ ਪੰਪ 'ਤੇ ਡੀਜ਼ਲ ਚੱਲ ਰਿਹਾ ਸੀ, ਇਹਨਾਂ ਨੇ ਐਕਚੁਅਲੀ ਐਟ ਏ ਟਾਈਮ ਬੰਦ ਕਰਤੇ ਆ, ਪਰ ਡੀਜ਼ਲ ਮੈਨੂੰ ਲੱਗਦਾ ਹੈਗਾ ਏ ਅਤੇ ਡੀਜ਼ਲ ਪਾਉਣਾ ਚਾਹੀਦਾ, ਹਰੇਕ ਨੂੰ ਪਾਉਣਾ ਚਾਹੀਦਾ, ਲਾਈਨ ਲੱਗਣੀ ਚਾਹੀਦੀ ਹੈ।
ਯਾਨੀ ਸਰਕਾਰ ਨੂੰ ਚਾਹੀਦਾ ਵੀ ਇਹਨਾਂ ਦਾ ਜਿਹੜਾ ਹੱਲ ਆ ਜਲਦੀ ਹੋਵੇ,
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਜੇ ਹੱਲ ਹੋਊਗਾ ਤਾਂ ਹੀ ਕੰਮ ਚੱਲਣਗੇ। ਹੁਣ ਸਬਜ਼ੀ ਸੁਬਜ਼ੀ ਵਗੈਰਾ ਸਾਰਾ ਬੰਦ ਹੋ ਜਾਏਗਾ, ਸਾਰਾ ਡੀਜ਼ਲ ਨਾਲ ਹੀ ਹੈ।
ਮਹਿੰਗਾਈ ਦੀ ਮਾਰ ਫੇਰ ਪਊ।
ਮਹਿੰਗਾਈ ਬਿਲਕੁਲ ਜੀ ਬਿਲਕੁਲ, ਪਹਿਲਾਂ ਹੀ ਕੰਮ ਖਤਮ ਹੈ, ਬਿਲਕੁਲ ਠੱਪ ਹੈ। ਹਾਂਜੀ।
ਸੋ ਕੀ ਲੱਗਦਾ ਜੀ ਤੁਹਾਨੂੰ ਜਿਵੇਂ ਹੋ ਗਈ ਹੈਗੀ ਆ, ਨਾਲ ਪੈਟਰੋਲ ਬੰਦ ਹੋ ਚੁੱਕਿਆ ਹੈਗਾ, ਬੜੀ ਦਿੱਕਤਾਂ ਦਾ ਸਾਹਮਣਾ ਕਰਨਾ।
ਹਾਂਜੀ ਹਾਂਜੀ, ਗਲਤ ਕੰਮ ਹੈ ਜੀ ਸਾਰਾ। ਹਾਂ
ਸਰਕਾਰਾਂ ਨੂੰ ਚਾਹੀਦਾ ਵੀ ਇਹਦਾ ਹੱਲ ਕਰਿਆ ਜਾਵੇ।
ਹਾਂ ਜੀ, ਜਲਦੀ ਤੋਂ ਜਲਦੀ ਹੱਲ ਕਰਿਆ ਜਾਵੇ ਇਹਦਾ, ਹਾਲਾਤ ਖਰਾਬ ਹੋ ਜਾਣਗੇ ਜੀ।
ਜਿਵੇਂ ਤੁਸੀਂ ਵੇਖ ਸਕਦੇ ਹੋ, ਲੰਬੀਆਂ ਲੰਬੀਆਂ ਲਾਈਨਾਂ ਜਿਹੜੀਆਂ ਪੰਪਾਂ ਦੇ ਉੱਤੇ ਲੱਗੀਆਂ ਹੋਈਆਂ ਨੇ। ਸੋ ਮੈਮ, ਜਿਵੇਂ ਤੁਸੀਂ ਤੇਲ ਪਵਾਉਣ ਆਏ ਹੋ, ਕੀ ਲੱਗਦਾ ਵੀ ਜਿਵੇਂ ਪੈਟਰੋਲ ਪੰਪ ਤੇ ਤੇਲ ਹੈ ਨਹੀਂ ਹੈਗਾ ਤਾਂ ਭਾਰੀ ਦਿੱਕਤਾਂ ਦਾ?
ਹਾਂਜੀ, ਬਹੁਤ ਜ਼ਿਆਦਾ ਜੀ। ਸਾਰਾ ਕੁਛ ਹੀ ਹੁਣ ਇਹਨਾਂ ਦੇ ਸਕੂਟੀ ਦੇ ਉੱਪਰ ਹੀ ਹੈ। ਹੁਣ ਕਦੇ ਦੂਰ ਜਾਣਾ, ਕਦੇ ਉੱਧਰ ਜਾਣਾ, ਸ- ਸਬਜ਼ੀ ਲੈਣ ਜਾਣਾ, ਸਾਨੂੰ ਆਲ ਓਵਰ ਬਹੁਤ ਸਾਰਾ ਕੁਛ ਸਕੂਟੀ ਤੇ ਕਰਨਾ ਪੈ ਰਿਹਾ। ਔਰ ਸਾਨੂੰ ਜੇ ਤੇਲ ਖਤਮ ਹੋ ਗਿਆ ਤਾਂ ਕਿੱਥੇ ਜਾਵਾਂਗੇ ਅਸੀਂ? ਤੁਸੀਂ ਆਪ ਦੇਖੋ। ਹੁਣ ਇਹਨਾਂ ਦੇ ਫਾਦਰ ਸਾਹਿਬ ਦਾ ਫੋਨ ਆਇਆ ਸਾਨੂੰ ਕਿ ਜਲਦੀ ਸਕੂਟੀ ਤੇਲ ਪਵਾ ਲਓ। ਹੁਣ ਇੱਥੇ ਆਏ, ਇੱਥੇ ਵੀ ਤੇਲ ਹੈ ਨਹੀਂ, ਪਿੱਛੇ ਵੀ ਹੈ ਨਹੀਂਗਾ। ਹੁਣ ਤੁਸੀਂ ਖੁਦ ਦੇਖੋ।
ਜਿਵੇਂ ਤਿੰਨ ਦਿਨ ਦੀ ਹੜਤਾਲ ਹੈਗੀ, ਅੱਜ ਦੂਸਰਾ ਦਿਨ ਹੈਗਾ, ਤਾਂ ਲੱਗਦਾ ਵੀ
ਸਾਨੂੰ ਹੁਣੇ ਆਲ ਓਵਰ ਹੁਣੇ ਪਤਾ ਲੱਗਿਆ ਜੀ ਸਾਨੂੰ। ਅਸੀਂ ਫਟਾਫਟ ਪਹਿਲਾਂ ਸੋਚਿਆ ਵੀ ਤੇਲ ਪਵਾ ਲਈਏ, ਔਰ ਹੁਣ ਪਤਾ ਨਹੀਂ ਤੇਲ ਕਿੰਨੀ ਕੁ ਦੇਰ ਹਟਾ ਹੜਤਾਲ ਰਹੇਗੀ ਜਾਂ ਕਿਸ ਤਰ੍ਹਾਂ, ਇਹ ਤਾਂ ਤੁਹਾਨੂੰ ਪਤਾ ਹੀ ਹੈ ਸਾਰੇ, ਤੁਹਾਡੇ ਸਾਹਮਣੇ ਦੇਖ ਲਓ ਆਹ ਹਾਲ ਹੈ।
ਜਿਵੇਂ ਤੁਸੀਂ ਘਰ ਦਾ ਕੰਮ ਵੀ ਕਰਦੇ ਹੋ, ਤੁਹਾਨੂੰ ਲੱਗਦਾ ਵੀ ਸਬਜ਼ੀਆਂ ਦੇ ਵਿੱਚ ਵੀ ਮਹਿੰਗਾਈ ਹੋਊਗੀ, ਜਿਵੇਂ ਹੁਣ ਪੈਟਰੋਲ ਨਹੀਂ ਮਿਲਿਆ ਹੈਗਾ, ਪਿੱਛੇ ਟਰਾਂਸਪੋਰਟ ਬੰਦ ਹੋ ਗਈ, ਬੱਸਾਂ ਬੰਦ ਨੇ?
ਹਾਂਜੀ, ਹੋ ਸਕਦਾ ਜਦੋਂ ਸਾਹਮਣੇ ਆਲ ਓਵਰ ਜੋ ਤੇਲ ਸਾਡਾ ਇੱਕ ਮੇਨ ਹੈ, ਜਿੱਥੇ ਸਾਰਾ ਅਸੀਂ ਇੱਧਰ ਉੱਧਰ ਜਾ ਸਕਦੇ ਹਾਂ, ਤੁਹਾਨੂੰ ਪਤਾ ਹੈ। ਔਰ ਹੋ ਸਕਦਾ ਇਹ ਸਾਰੀ ਚੀਜ਼ਾਂ ਹੋਣ, ਕਿਉਂਕਿ ਐਕਸਪੋਰਟ ਐਕਸਪੋਰਟ ਜੋ ਵੀ ਕਰਦੇ ਆ ਨਾ, ਹੁਣ ਗੱਡੀਆਂ ਵਗੈਰਾ ਆਉਂਦੀਆਂ, ਸਬਜ਼ੀ ਇੱਧਰੋਂ ਮੰਗਾਉਂਦੇ ਆ, ਉਹ ਤੇਲ ਦਾ ਹੀ ਸਾਰਾ ਕੰਮ ਹੈ।
ਸਰਕਾਰ ਨੂੰ ਚਾਹੀਦਾ ਵੀ ਜਲਦ ਤੋਂ ਜਲਦ ਇਹਨਾਂ ਦਾ ਹੱਲ ਹੋਵੇ।
ਬਿਲਕੁਲ ਬਿਲਕੁਲ ਸਰ, ਉਹਨਾਂ ਨੂੰ ਕਹੀਦਾ ਵੀ ਇੱਕ ਅੱਧੇ ਦਿਨ 'ਚ ਕੰਮ ਖਤਮ ਕਰ ਲੈਣ। ਆਲ ਓਵਰ ਆਪਣੇ ਜੋ ਵੀ ਉਹਨਾਂ ਦਾ ਮੁੱਦਾ ਹੈ, ਜੋ ਵੀ ਬਹਿਸ ਹੈ ਇੱਕ ਦੂਸਰੇ ਨਾਲ, ਮੰਨ ਲਓ ਇਸ ਇਸ ਚੀਜ਼ ਨੂੰ ਸੋਲੂਸ਼ਨ ਨਿਕਾਲਣ ਜਲਦੀ ਤੋਂ ਜਲਦੀ। ਹਾਂ।
ਸੋ ਕਾਨੂੰਨ ਨੂੰ ਲੈ ਕੇ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਵੀ ਰੋਸ ਵੇਖਣ ਨੂੰ ਮਿਲ ਰਿਹਾ ਹੈਗਾ। ਤੁਸੀਂ ਵੇਖ ਸਕਦੇ ਹੋ ਪੰਪ ਦੇ ਉੱਤੇ ਪੋਸਟਰ ਲੱਗ ਚੁੱਕਿਆ ਹੈਗਾ ਕਿ ਡੀਜ਼ਲ ਔਰ ਪੈਟਰੋਲ ਖਤਮ ਹੋ ਚੁੱਕਿਆ। ਸੋ ਲੋਕਾਂ ਨੂੰ ਬੜੀ ਸਮੱਸਿਆ ਆ ਰਹੀ ਹੈਗੀ ਆ ਕਿਉਂਕਿ ਤੇਲ ਮਿਲ ਨਹੀਂ ਰਿਹਾ ਹੈਗਾ, ਪੈਟਰੋਲ, ਟਰਾਂਸਪੋਰਟ ਬੰਦ ਹੈਗੀਆਂ ਨੇ, ਬੱਸਾਂ ਬੰਦ ਨੇ, ਟਰੱਕਾਂ ਟਰੱਕ ਬੰਦ ਹੋ ਚੁੱਕੇ ਨੇ ਔਰ ਜਿਸ ਦੇ ਨਾਲ ਨਾਲ ਸਬਜ਼ੀਆਂ ਵੀ ਮਹਿੰਗੀਆਂ ਹੋਣਗੀਆਂ। ਉਸ ਨੂੰ ਲੈ ਕੇ ਵੀ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਭਾਰੀ ਰੋਸ ਹੈਗਾ ਕਿਉਂਕਿ ਇਹ ਜਲਦ ਤੋਂ ਜਲਦ ਚੱਲਣੀ ਚਾਹੀਦੀ ਆ ਤਾਂ ਜੋ ਜਿਹੜੇ ਤੇਲ, ਡੀਜ਼ਲ, ਪੈਟਰੋਲ ਦੀਆਂ ਜਿਹੜੀਆਂ ਸਮੱਸਿਆ ਹੈਗੀਆਂ ਉਹਦਾ ਕੋਈ ਹੱਲ ਹੋ ਸਕੇ। ਸੋ ਲੋਕਾਂ ਨੂੰ ਵੀ ਅਪੀਲ ਕੀਤੀ ਜਾਂਦੀ ਹੈ ਕਿ ਪੈਨਿਕ ਨਾ ਕੀਤਾ ਜਾਵੇ ਕਿਉਂਕਿ ਜਿਹੜੇ ਪੈਟਰੋਲ ਡੀਜ਼ਲ ਹੈਗੀ ਆ, ਤਿੰਨ ਦਿਨ ਦੀ ਹੜਤਾਲ ਹੈਗੀ ਆ, ਕੱਲ੍ਹ ਨੂੰ ਤੀਸਰਾ ਦਿਨ ਹੈ, ਤੀਸਰੇ ਦਿਨ ਤੋਂ ਬਾਅਦ ਸ਼ਾਇਦ ਕੋਈ ਨਾ ਕੋਈ ਇਹਨਾਂ ਦਾ ਹੱਲ ਨਿਕਲ ਸਕੇ ਔਰ ਇਹਨਾਂ ਨੂੰ ਜਿਹੜਾ ਪੈਟਰੋਲ ਡੀਜ਼ਲ ਹੈ ਉਹ ਮਿਲ ਸਕੇ। ਉਹ ਪੰਪਾਂ ਦੇ ਉੱਤੇ ਜਿੱਥੇ ਲਾਈਨਾਂ ਵੀ ਲੱਗੀਆਂ, ਤੁਸੀਂ ਵੇਖ ਸਕਦੇ ਹੋ ਫਾਇਰ ਬ੍ਰਿਗੇਡ ਦੀ ਗੱਡੀ ਖੜੀ ਹੈਗੀ ਆ ਔਰ ਇਹਨਾਂ ਨੂੰ ਵੀ ਤੇਲ ਦੀ ਲੋੜ ਹੈਗੀ ਆ। ਸੋ ਜੇ ਅਗਰ ਕਿਤੇ ਕੋਈ ਦੁਰਘਟਨਾ ਹੋ ਜਾਂਦੀ ਹੈਗੀ ਆ, ਗੱਡੀ ਇਹ ਜਾਏਗੀ ਤਾਂ ਉੱਥੇ ਜਾ ਕੇ ਅੱਗ ਬੁਝਾਏਗੀ। ਸੋ ਇਹਨਾਂ ਨੂੰ ਵੀ ਸਮੱਸਿਆ ਦਾ ਹੱਲ ਕਰਨਾ ਪਊਗਾ, ਸਰਕਾਰ ਨੂੰ ਸੋਚਣਾ ਚਾਹੀਦਾ। ਸੋ ਐਂਬੂਲੈਂਸ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਜਿਹੜੀਆਂ, ਉਹ ਵੀ ਰੋਡ ਦੇ ਉੱਪਰ ਤੁਸੀਂ ਵੇਖ ਸਕਦੇ ਹੋ ਪੰਪਾਂ ਦੇ ਉੱਤੇ ਖੜੀਆਂ ਨੇ, ਤੇਲ ਪਾਉਣ ਵਾਸਤੇ ਆਏ ਹੋਏ ਨੇ। ਸੋ ਇਹਨਾਂ ਨੂੰ ਵੀ ਭਾਰੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ। ਸੋ ਫਾਇਰ ਬ੍ਰਿਗੇਡ ਦੀ ਗੱਡੀ ਖੜੀ ਹੈਗੀ ਆ, ਤੁਸੀਂ ਵੇਖ ਸਕਦੇ ਹੋ ਫਤਿਹਗੜ੍ਹ ਸਾਹਿਬ ਦੀ।
ਸੋ ਇਹਨਾਂ ਨੂੰ ਵੀ ਕਿਤੇ ਨਾ ਕਿਤੇ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ, ਕਿਉਂਕਿ ਪੈਟਰੋਲ ਪੰਪਾਂ ਦੇ ਉੱਤੇ ਤੇਲ ਨਹੀਂ ਹੈਗਾ। ਸੋ ਤੇਲ ਕਾਰਨ ਭਾਰੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ। ਸੋ ਤੁਸੀਂ ਵੇਖਿਆ ਕਿ ਪੰਪਾਂ ਦੇ ਉੱਤੇ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ, ਲੋਕ ਪਰੇਸ਼ਾਨ ਹੋ ਰਹੇ ਨੇ। ਸੋ ਸਰਕਾਰ ਨੂੰ ਵੀ ਅਪੀਲ ਕਰ ਰਹੇ ਨੇ ਕਿ ਕਿ ਜਲਦ ਤੋਂ ਜਲਦ ਇਹਦਾ ਹੱਲ ਕੀਤਾ ਜਾਵੇ ਤਾਂ ਜੋ ਲੋਕਾਂ ਨੂੰ ਪੈਟਰੋਲ ਡੀਜ਼ਲ ਜਲਦ ਤੋਂ ਜਲਦ ਮਿਲ ਸਕੇ। ਕੈਮਰਾਮੈਨ ਸੰਦੀਪ ਦੇ ਨਾਲ ਹਰਵਿੰਦਰ ਸਿੰਘ, A N B news, Fatehgarh Sahib.